ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਡਿਠੇ ਸਬੇ ਥਾਵ ਨਹੀਂ ਤੁਝਿਆ ਬਦਹੁ ਪੁਰਖ ਵਿਧਾਤਾ ਤਾਂ ਤੂੰ ਸੋਹਿਆ ਵਸ ਦੇ ਸਗਨ ਅਪਾਰ ਅਨੂਪ ਰਾਮਦਾਸ ਪੁਰ ਹਰ ਹਾਂ ਨਾਨਕ ਕਸਮ ਲਾਹੇ ਨਾਇਆ ਰਾਮਦਾਸ ਸਰ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਸ਼ੀਰ ਦਰਬਾਰ ਸਾਹਿਬ ਖੰਡਾਂ ਬ੍ਰਹਿਮੰਡਾਂ ਦੇ ਵਿੱਚ ਇੱਕ ਐਸੀ ਥਾਂ ਹੈ ਐਸੀ ਜਗ੍ਹਾ ਹੈ ਜਿੱਥੋਂ ਹਰ ਇੱਕ ਨੂੰ ਹੀ ਸਮੁੱਚੇ ਲੋਕਾਂ ਨੂੰ ਇੱਕ ਸਾਂਝਾ ਉਪਦੇਸ਼ ਜਿਹੜਾ ਬਖਸ਼ਿਸ਼ ਹੁੰਦਾ ਹੈ ਔਰ ਕਦੇ ਵੀ ਕਿਸੇ ਦੇ ਨਾਲ ਜਾਤ ਦਾ ਨਸਲ ਦਾ ਧਰਮ ਦਾ ਭੇਦਭਾਵ ਬਿਲਕੁਲ ਨਹੀਂ ਕੀਤਾ ਜਾਂਦਾ ਹਰ ਇੱਕ ਨੂੰ ਹੀ ਸੱਚਖੰਡ ਸ੍ਰੀ ਗੁਰਮੁਖਤਾਰ ਸਾਹਿਬ ਜੀ ਵਿਖੇ ਬਰਾਬਰਤਾ ਦਿੱਤੀ ਜਾਂਦੀ ਹੈ ਔਰ ਸਮੇਂ ਸਮੇਂ ਜਿੱਥੇ ਸਿੱਖਾਂ ਦੇ ਕਕਾਰਾਂ ਦੇ ਨਾਲ ਵਿਤਕਰੇ ਕੀਤੇ ਜਾ ਰਹੇ ਨੇ ਜਾ ਸਿੱਖਾਂ ਦੇ ਕਿਤੇ ਨਾ ਕਿਤੇ ਕੋਈ ਨਾ ਕੋਈ ਘਟਨਾ ਵਾਪਰਦੀ ਹੈ ਕੇਸਾਂ ਦੀ ਬੇਅਦਬੀ ਕੀਤੀ ਜਾ ਰਹੀ ਹੈ ਦਸਤਾਰ ਦੀ ਬੇਅਦਬੀ ਕੀਤੀ ਜਾ ਰਹੀ ਹੈ ਉਥੇ ਇੱਕ ਬਹੁਤ ਸੰਸਨੀਖੇਜ਼ ਜਿਹੜੀ ਵੀਡੀਓ ਹੈ ਉਹ ਪਿਛਲੇ ਦਿਨੀ ਸੋਸ਼ਲ ਮੀਡੀਆ ਤੇ ਅਪਲੋਡ ਹੋਈ ਇੱਕ ਜਿਹੜੰਨਾ ਵੀ ਤਕਨੀਕ AI ਹੈ ਉਹਦੇ ਨਾਲ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਜੀ ਦੀ ਜਿਹੜੀ ਪਵਿੱਤਰ ਇਮਾਰਤ ਹੈ ਉਹਨੂੰ ਇੱਕ ਪਾਸੇ ਨੂੰ ਡਿਗਦੀ ਹੋਈ ਗੇਰਦੀ ਹੋਈ ਦੋ ਹਿੱਸਿਆਂ ਦੇ ਵਿੱਚ ਜਿਹੜੀ ਦਿਖਾਈ ਗਈ ਹੈ ਜਿਸ ਵਾਰ ਜਦ ਦਾਸ ਨੂੰ ਪਤਾ ਲੱਗਾ ਤੇ ਮੈਨੇਜਰ ਸਤਖੰਡ ਸ਼੍ਰੀ ਹਰਮੰਦਰ ਸਾਹਿਬ ਸਰਦਾਰ ਭਗਵੰਤ ਸਿੰਘ ਜੀ ਹੋਰ ਆਦੇ ਨਾਲ ਗੱਲ ਕੀਤੀ ਔਰ ਉਹਨਾਂ ਨੇ ਤੁਰੰਤ ਹਰਕਤ ਦੇ ਵਿੱਚ ਆਉਂਦਿਆਂ ਪੁਲਿਸ ਕਮਿਸ਼ਨਰ ਜੋ ਕੁਲਰ ਸਾਹਿਬ ਨੇ ਉਹਨਾਂ ਦੇ ਨਾਲ رابطہ ਕੀਤਾ ਔਰ ਤੁਰੰਤ ਉਹਨਾਂ ਨੇ ਵੀ ਕਾਰਵਾਈ ਕਰਦਿਆਂ ਹੋਇਆਂ ਜਿਹੜਾ ਇਹ ਐਫ ਆਈ ਆਰ ਸੀ ਉਹ ਦਰਜ ਕਰ ਦਿੱਤੀ ਹੈ ਤੇ ਹੁਣੇ ਉਹਨਾਂ ਦੇ ਨਾਲ ਗੱਲ ਵੀ ਹੋਈ ਯਾਰ ਉਹਨਾਂ ਨੇ ਕਿਹਾ ਕਿ ਅਸੀਂ ਐਫ ਆਈ ਆਰ ਦਰਜ ਕਰ ਲਈ ਔਰ ਕੰਪਨੀਆ ਦੇ ਕੋਲ ਵੈਸੀ ਜਿਹੜੀ ਜਿਹੜੀਆਂ ਡਿਟੇਲਾਂ ਨੇ ਉਹ ਮਗਵਾਖੇ ਤੇ ਬੜੀ ਗੰਭੀਰਤਾ ਦੇ ਨਾਲ ਇਸ ਮਸਲੇ ਦੇ ਉੱਤੇ ਜਿਹੜੀ ਗੱਲਬਾਤ ਹੈ ਉਹ ਵੈਸੀ ਵਿਚਾਰ ਕਰ ਰਹੇ ਆ ਪਰ ਬੜੀ ਦੁੱਖ ਵਾਲੀ ਗੱਲ ਹੈ ਕਿ ਜਿੱਥੋਂ ਹਰ ਇੱਕ ਨੂੰ ਸਾਂਝਾ ਉਪਦੇਸ਼ ਮਿਲਦਾ ਹੋਵੇ ਜਿੱਥੋਂ ਜਿੱਥੇ ਕਿਸੇ ਦੇ ਨਾਲ ਕਿਸੇ ਪ੍ਰਕਾਰ ਦਾ ਕੁਇਵਤ ਕਰਾਇ ਨਾ ਕੀਤਾ ਜਾਂਦਾ ਹੋਵੇ ਜੋ ਸਮੁੱਚੀ ਮਨੁੱਖਤਾ ਦੇ ਵਾਸਤੇ ਇੱਕ ਆਸਥਾ ਦਾ ਕੇਂਦਰ ਹੈ ਉਸ ਪਾਵਨ ਅਸਥਾਨ ਨੂੰ ਇਸ ਤਰ੍ਹਾਂ ਉਸਦੀ ਬੇਅਦਬੀ ਹੁੰਦੀ ਹੋਈ ਇਹ ਆਈ ਦੇ ਨਾਲ ਬਣਾ ਕੇ ਤੇ ਸੋਸ਼ਲ ਮੀਡੀਆ ਤੇ ਵਾਇਰਲ ਕਰਨਾ ਇਤੋਂ ਵੱਡੀ ਦੁੱਖਦਾਈ ਘਟਨਾ ਹੋਰ ਕੀ ਹੋ ਸਕਦੀ ਹੈ ਔਰ ਹੈਰਾਨੀ ਵਾਲੀ ਗੱਲ ਇੱਥੇ ਵੀ ਹੈ ਕਿ ਜਦ ਮੈਂ ਉਹ ਪੋਸਟ ਦੇਖੀ ਤੇ ਉਹਦੇ ਹਜ਼ਾਰਾਂ ਦੇ ਵਿੱਚ ਲਾਈਕ ਹੋ ਚੁੱਕੇ ਸਨ ਉਹਦੇ ਸ਼ੇਅਰ ਹੋ ਚੁੱਕੇ ਸਨ ਮੈਂ ਗੁਰੂ ਸਾਹਿਬ ਦੇ ਚਰਨਾਂ ਦੇ ਨਾਲ ਪਿਆਰ ਕਰਨ ਵਾਲੇ ਸਮੁੱਚੇ ਸਿੱਖਾਂ ਨੂੰ ਇਹ ਬੇਨਤੀ ਮੀਡੀਆ ਦੇ ਰਾਹੀਂ ਜ਼ਰੂਰ ਕਰਨੀ ਚਾਹੁੰਦਾ ਕਿ ਜਦ ਵੀ ਕੋਈ ਸ਼ਰਾਰ ਤੈਸੀ ਕਰਦਾ ਹੈ ਤੇ ਕਿਰਪਾ ਕਰਕੇ ਉਹਨੂੰ ਲਾਈਕ ਸ਼ੇਅਰ ਬਿਲਕੁਲ ਨਾ ਕੀਤਾ ਜਾਏ ਇਹਦੇ ਵਿੱਚ ਇੱਕ ਆਪਸ਼ਨ ਹੁੰਦੀ ਹੈ ਜਿਸ ਨੂੰ ਅਸੀਂ ਕੀ ਕਹਿ ਸਕਦੇ ਹਾਂ ਕਿ ਰਿਪੋਰਟ ਰਿਪੋਰਟ ਪੋਸਟ ਰਿਪੋਰਟ ਪੋਸਟ ਇੱਕ ਆਪਸ਼ਨ ਆਉਂਦੀ ਹੈ ਰਿਪੋਰਟ ਪੋਸਟ ਦੇ ਨਾਲ ਉਹਨੂੰ ਕਰਕੇ ਤੇ ਬਲੌਕ ਕਰਨ ਦਾ ਯਤਨ ਕੀਤਾ ਜਾਏ ਤਾਂ ਕਿ ਐਸੀ ਜਿਹੜੀ ਕੋਈ ਵੀਡੀਓ ਹੈ ਉਹ ਅੱਗੇ ਤੋਂ ਅੱਗੇ ਵਾਇਰਲ ਨਾ ਕੀਤੀ ਜਾਏ ਔਰ ਪ੍ਰਸ਼ਾਸਨ ਨੂੰ ਵੀ ਅਸੀਂ ਅਪੀਲ ਕਰਦੇ ਹਾਂ ਕਿ ਜਲਦ ਤੋਂ ਜਲ ਤੇ ਕਾਰਵਾਈ ਜਿਹੜੀ ਹੈ ਉਹ ਕੀਤੀ ਜਾਏ ਔਰ ਜਿਹੜਾ ਵੀ ਇਹ ਹਰਕਤ ਕਰਨ ਦਾ ਕੋਈ ਜ਼ਿੰਮੇਵਾਰ ਹੈ ਉਹਦੇ ਖਿਲਾਫ ਬਣਦੀ ਜਿਹੜੀ ਕਾਨੂੰਨੀ ਕਾਰਵਾਈ ਹੈ ਉਹ ਕਿੱਥੇ ਜਾਏ ਤਾਂ ਕਿ ਅੱਗੇ ਤੋਂ ਕੋਈ ਵੀ ਅਜਿਹੀ ਹਰਕਤ ਜਿਹੜੀ ਹੈ ਉਹ ਨਾ ਕਰੇ ਇਹਦੇ ਇਲਾਵਾ AI ਦੇ ਨਾਲ ਗੁਰੂ ਸਾਹਿਬਾਨ ਦੀਆਂ ਤਸਵੀਰਾਂ ਦੇ ਨਾਲ ਛੇੜਛਾੜ ਕੀਤੀ ਜਾ ਰਹੀ ਹੈ ਔਰ ਗੁਰੂ ਸਾਹਿਬਾਨ ਜੀ ਨੂੰ ਬੋਲਦੇ ਦੇਖਦੇ ਤੁਰਦੇ ਫਿਰਦੇ ਆਦਿਕ AI ਦੇ ਨਾਲ ਦਿਖਾਇਆ ਜਾ ਰਿਹਾ ਹੈ ਔਰ ਪਿਛਲੇ ਦਿਨੀ ਇੱਕ ਸਿੱਖ ਵਿਅਕਤੀ ਜੋ ਭਾਰਤ ਦੇ ਪ੍ਰਧਾਨ ਮੰਤਰੀ ਰਹੇ ਨੇ ਡਾਕਟਰ ਮਰਮੋਣ ਸਿੰਘ ਉਹਨਾਂ ਦੇ ਵੀ ਇੱਕ ਭੰਗੜਾ ਪਾਉਂਦਿਆਂ ਦੀ ਜਿਹੜੀ ਕਿਸੇ ਨੇ ਏਆਈ ਦੇ ਨਾਲ ਪੋਸਟ ਜਿਹੜੀ ਹੈ ਉਹ ਬਣਾ ਕੇ ਤੇ ਵਾਇਰਲ ਕੀਤੀ ਹੈ ਜੋ ਕਿ ਬਹੁਤ ਇਹ ਦੁਖਦਾਈ ਵਰਤਾਰ ਹੈ ਐਸੇ ਵਰਤਾਰਿਆਂ ਨੂੰ ਠੱਲ ਪਾਉਣਾ ਸਰਕਾਰ ਦੀ ਔਰ ਪ੍ਰਸ਼ਾਸਨ ਦੀ ਬਹੁਤ ਵੱਡੀ ਜ਼ਿੰਮੇਵਾਰੀ ਬਣ ਜਾਂਦੀ ਹੈ ਤਾਂ ਕਿ ਸਾਡੀ ਆਪਸੀ ਜਿਹੜੀ ਭਾਈਚਾਰਕ ਸਾਂਝ ਹੈ ਉਹਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਵੀ ਜਿਹੜਾ ਖਲਾਅ ਹੈ ਉਹ ਬਿਲਕੁਲ ਪੈਦਾ ਨਾ ਹੋਵੇ ਚਾਹੇ ਹੜ ਆਉਂਦੇ ਨੇ ਚਾਹੇ ਕਿਤੇ ਪੁਚਾਲ ਆਉਂਦੇ ਨੇ ਕੋਈ ਵੈਸਾ ਵੈਸਾ ਕੋਈ ਨੁਕਸਾਨ ਹੁੰਦਾ ਹੈ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪਹਿਲ ਦੇ ਆਧਾਰ ਤੇ ਉਪਰਾਲਾ ਕਰਕੇ ਤੇ ਉਹਨਾਂ ਦੀ ਸਹਾਇਤਾ ਵਾਸਤੇ ਪਹੁੰਚਦੀ ਹੈ ਇਸ ਵਾਰ ਵੀ ਬਹੁਤ ਸਾਰਾ ਨੁਕਸਾਨ ਜਿਹੜਾ ਹੈ ਉਹ ਪਾਣੀ ਦੇ ਕਰਕੇ ਜਿਵੇਂ ਪਹਾੜਾਂ ਵਿੱਚ ਵੀ ਹੋਇਆ ਜ਼ਮੀਨ ਤੇ ਵੀ ਹੋਇਆ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਹੜ੍ਹ ਪੀੜਤਾਂ ਦੀ ਸਹਾਇਤਾ ਵਾਸਤੇ ਜਿਹੜਾ ਉਪਰਾਲੇ ਕਰ ਰਹੀ ਹੈ ਤੇ ਮੈਂ ਜਿੰਨੀਆਂ ਵੀ ਸਮੱਸਿਆਵਾਂ ਵੀ ਜਿਥੇ ਬੰਦੀਆਂ ਨੇ ਸੰਸਥਾਵਾਂ ਨੇ ਕਾਰ ਸੇਵਾ ਵਾਲੇ ਵਾਹਪੁਰਖ ਨੇ ਉਹਨਾਂ ਸਾਰਿਆਂ ਨੂੰ ਇਹ ਬੇਨਤੀ ਕਰਦਾ ਕਿ ਉਹਨਾਂ ਪਰਿਵਾਰਾਂ ਦੀ ਸਹਾਇਤਾ ਜਿਹੜੀ ਹੈ ਉਹ ਹਰ ਤਰੀਕੇ ਦੇ ਨਾਲ ਜ਼ਰੂਰ ਕੀਤੀ ਜਾਏ ਜਿੱਥੇ ਕਿ ਅਸੀਂ ਮਨੁੱਖਾਂ ਦੇ ਦਵਾਈਆਂ ਦਾ ਪ੍ਰਬੰਧ ਕਰਦੇ ਆ ਡਾਕਟਰਾਂ ਦਾ ਪ੍ਰਬੰਧ ਕਰਦੇ ਆ ਖਾਣੇ ਦਾ ਪ੍ਰਬੰਧ ਕਰਦੇ ਆ ਉਥੇ ਪਸ਼ੂਆਂ ਦਾ ਚਾਰਾ ਤੇ ਪਸ਼ੂਆਂ ਦੀਆਂ ਦਵਾਈਆਂ ਤੇ ਪਸ਼ੂਆਂ ਦੇ ਡਾਕਟਰਾਂ ਦੀ ਵੀ ਜਿਹੜੀ ਸਹਾਇਤਾ ਹੈ ਇਹ ਸਾਨੂੰ ਜ਼ਰੂਰ ਪ੍ਰਦਾਨ ਕਰਨੀ ਚਾਹੀਦੀ ਹੈ ਤਾਂ ਕਿ ਪਸ਼ੂਆਂ ਦਾ ਵੀ ਕਿਸ ਤਰ੍ਹਾਂ ਦਾ ਕੋਈ ਨੁਕਸਾਨ ਹੈ ਉਹ ਬਿਲਕੁਲ ਨਾ ਹੋਵੇ ਇਸ ਆਫਰ ਦੇ ਘਰੀ ਵਿੱਚ ਅਸੀਂ ਆਪਣੇ ਉਹਨਾਂ ਪਰਿਵਾਰਾਂ ਦੇ ਨਾਲ ਉਹਨਾਂ ਭਰਾਵਾਂ ਦੇ ਨਾਲ ਖੜੇ ਹੋਣ ਦਾ ਯਤਨ ਕਰੀਏ। ਠੀਕ ਸਰ ਬੀਤੀ ਦੇਨੀ ਦਿੱਲੀ ਵਿੱਚ ਇੱਕ ਸਮਾਗਮ ਦਵਾਇਆ। ਅੰਮ੍ਰਿਤ ਸਰਪੰਚ ਦੀ ਜੀ ਰਿਸ਼ਾਲ ਹੋਈ ਇੱਕ ਵੀ ਨਹੀਂ। ਇਹ ਬੜੀ ਇੱਕ ਦੁੱਖਵਾਰੀ ਗੱਲ ਹੈ ਕਿ 15 ਅਗਸਤ ਜਿਉਂ ਉਹ ਵੈਸੀਂ ਆਜ਼ਾਦੀ ਦਿਹਾੜੇ ਵੱਜੋਂ ਮਨਾਉਂਦੇ ਹਾਂ ਕਿ ਦੇਸ਼ ਆਜ਼ਾਦ ਹੋਇਆ ਸੀ। ਪਰ ਅਸੀਂ ਪਹਿਲਾਂ ਵੀ ਕਈ ਵਾਰ ਇਹ ਗੱਲ ਕਹਿ ਚੁੱਕੇ ਹਾਂ ਕਿ ਦੇਸ਼ ਭਾਵੇਂ ਆਜ਼ਾਦ ਹੋਇਆ ਪਰ ਇਸ ਆਜ਼ਾਦ ਦੇਸ਼ ਵਿੱਚ ਸਿੱਖ ਹਾਲੇ ਵੀ ਗੁਲਾਮ ਨੇ। ਸਿੱਖਾਂ ਦੇ ਨਾਲ ਜਿਹੜਾ ਵਿਤਕਰਾ ਹੈ ਉਹ ਬਾਦ ਅਸਤੂਰ ਉਸੇ ਤਰ੍ਹਾਂ ਜਾਰੀ ਹੈ ਔਰ ਜਿਹੜੀ ਇੱਕ ਨਗਰ ਦੇ ਸਰਪੰਚ ਜਿਹੜੇ ਇਨਵਾਈਟਿ ਸਨ ਲਾਲ ਕਿਲੇ ਵਿੱਚ ਜਾਣਦੇ ਇਨਵਾਈਟਿ ਸਨ ਉਹਨਾਂ ਨੂੰ ਬਾਕਾਇਦਾ ਪੱਤਰ ਆਇਆ ਔਰ ਅਮਰਤ ਹਰੀ ਸਨ ਉਹਨਾਂ ਦੇ ਕਿਰਪਾਨ ਪਾਈ ਹੋਣ ਕਰਕੇ ਉਹਨਾਂ ਨੂੰ ਲਾਲ ਕਿਲੇ ਦੇ ਵਿੱਚ ਜਿਹੜਾ ਸਮਾਗਮ ਹੋ ਰਿਹਾ ਸੀ ਉਹਦੇ ਵਿੱਚ ਐਂਟਰੀ ਨਾ ਦੇਣਾ ਇਹ ਬੜੀ ਦੁੱਖ ਵਾਲੀ ਗੱਲ ਹੈ ਕਿ ਸਿੱਖਾਂ ਦੇ ਨਾਲ ਜਿਹੜਾ ਇਹ ਵਿਤਕਰਾ ਕੀਤਾ ਜਾ ਰਿਹਾ ਉਹਨੂੰ ਬੰਦ ਕਰਨਾ ਚਾਹੀਦਾ ਹੈ ਸਿੰਘ ਸਾਹਿਬ ਕੀ ਆਪੀ ਸਵਾਲ ਹੈ ਇਹ ਜਾਨੀ ਸਮਾਗਮ ਦਰਵਾਣ ਅੰਮ੍ਰਿਤਾਲ ਸਰਪੰਚ ਜੀ ਸਿਰਿਸ਼ਾਲ ਹੋਈਏ ਕਿਵੇਂ ਦੇਖਦਾ ਹੈ ਇਹ ਬੜੀ ਇੱਕ ਦੁੱਖ ਵਾਲੀ ਗੱਲ ਹੈ ਕਿ 15 ਅਗਸਤ ਜਿਉਂ ਵੈਸੇ ਹੀ ਆਜ਼ਾਦੀ ਦਿਹਾੜੇ ਵਜੋਂ ਮਨਾਉਂਦੇ ਹਾਂ ਕਿ ਦੇਸ਼ ਆਜ਼ਾਦ ਹੋਇਆ ਸੀ ਪਰ ਅਸੀਂ ਪਹਿਲਾਂ ਵੀ ਕਈ ਵਾਰ ਇਹ ਗੱਲ ਕਹਿ ਚੁੱਕਿਆ ਕਿ ਦੇਸ਼ ਭਾਵੇਂ ਆਜ਼ਾਦ ਹੋਇਆ ਪਰ ਇਸ ਆਜ਼ਾਦ ਦੇਸ਼ ਵਿੱਚ ਸਿੱਖ ਹਾਲੇ ਵੀ ਗੁਲਾਮ ਨੇ ਸਿੱਖਾਂ ਦੇ ਨਾਲ ਜਿਹੜਾ ਵਿਤਕਰਾ ਹੈ ਉਹ ਬਾਦਸਤੂਰ ਉਸੇ ਤਰ੍ਹਾਂ ਜਾਰੀ ਹੈ ਔਰ ਜਿਹੜੀ ਇੱਕ ਨਗਰ ਦੇ ਸਰਪੰਚ ਜਿਹੜੇ ਇਨਵਾਈਟਿ ਸਨ ਲਾਲ ਕਿਲੇ ਵਿੱਚ ਜਾਣ ਦੇ ਇਨਵਾਈਟਿ ਸਨ ਉਹਨਾਂ ਨੂੰ ਬਾਕਾਇਦਾ ਪੱਤਰ ਆਇਆ ਔਰ ਅਮਰਤ ਹਰੀ ਸਨ ਉਹਨਾਂ ਦੇ ਕਿਰਪਾਣ ਪਾਈ ਹੋਣ ਕਰਕੇ ਉਹਨਾਂ ਨੂੰ ਲਾਲ ਕਿਲੇ ਦੇ ਵਿੱਚ ਜਿਹੜਾ ਸਮਾਗਮ ਹੋ ਰਿਹਾ ਸੀ ਉਹਦੇ ਵਿੱਚ ਐਂਟਰੀ ਨਾ ਦੇਣਾ ਇਹ ਬੜੀ ਦੁੱਖ ਵਾਲੀ ਗੱਲ ਹੈ ਕਿ ਸਿੱਖਾਂ ਦੇ ਨਾਲ ਜਿਹੜਾ ਇਹ ਵਿਤਕਰਾ ਕੀਤਾ ਜਾ ਰਿਹਾ ਉਹਨੂੰ ਬੰਦ ਕਰਨਾ ਚਾਹੀਦਾ ਹੈ ਸਿੰਘ ਸਾਹਿਬ ਕੀ ਆਖੀ ਸਵਾਲ ਹੈ ਕਿ ਯਾਨੀ ਹਰਪੀ ਸਿੰਘ ਹੋਰ ਅਸੀਂ ਜ਼ਰੂਰ ਜ਼ਿਕਰ ਕਰਨਾ ਚਾਹਾਂਗੇ ਤੁਹਾਡੇ ਉਹ ਸਿੰਘ ਸਾਹਿਬ ਵੀ ਰਹੇ ਨੇ ਤੁਹਾਡੇ ਨਾਲ ਤੁਸੀਂ ਜੱਜਦਾ ਰਹੇ ਹੋ ਉਸ ਦੀ ਕਹਾਣੀ ਤੇ ਤੁਹਾਨੂੰ ਲੱਗਦਾ ਕਿ ਇੱਕ ਆਪਾਂ ਹੁਕਮ ਦਿੱਤਾ ਹੋਵੇ ਫਸੀਲ ਤੇ ਖੜ ਕੇ ਫਿਰ ਅਸੀਂ ਉਸੇ ਪਾਰਟੀ ਦੇ ਪ੍ਰਧਾਨ ਬਣ ਜਾਈਏ ਤੁਹਾਨੂੰ ਲੱਗਦਾ ਕਿ ਇੱਕ ਜੱਜਦਾ ਸਾਹਿਬ ਨੂੰ ਸਿਆਸਤ ਦੇ ਵਿੱਚ ਆਉਣਾ ਚਾਹੀਦਾ ਸੀਗਾ ਯਾਨੀ ਹਰਪੀ ਸਿੰਘ ਦਾ ਫੈਸਲਾ ਸਹੀ ਹੈ ਦੇਖੋ ਜੇ ਕੋ ਮੈਨੂੰ ਕਹੇਗਾ ਤੇ ਮੈਂ ਇਹ ਕਵਾਂਗਾ ਕਿ ਜੋ ਸੁਖਪ੍ਰਭ ਗੋਬਿੰਦ ਕੀ ਸੇਵਾ ਸੋ ਸੁਖਰਾਜ ਨਾਲਹੀ ਹੈ ਜਿਸ ਥਾਂ ਤੇ ਆ ਕੇ ਰਾਜੇ ਮਹਾਰਾਜੇ ਸ਼ਾ ਪਾਤਸ਼ਾਹ ਉਮਰਾ ਸਿਕਦਾਰ ਚੌਧਰੀ ਸ਼ਾਹੂਕਾਰ ਜਿੰਨੇ ਵੀ ਨੇ ਜੋ ਗੁਰੂ ਰਾਮਦਾਸ ਦੇ ਦਰ ਤੇ ਆ ਕੇ ਝੁਕਦੇ ਨੇ ਐਸੇ ਦਰ ਨੂੰ ਛੱਡ ਕੇ ਤੇ ਕਿਸੇ ਹੋਰ ਦੀ ਚਾਕਰੀ ਜੋ ਕੋ ਮੈਨੂੰ ਪੁੱਛੇਗਾ ਤੇ ਮੈਂ ਬਿਲਕੁਲ ਨਹੀਂ ਕਰਾਂਗਾ ਸੋ ਦਰ ਕੈਸੇ ਛੋੜੀਆ ਜੋਦੜ ਐਸਾ ਹੋਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੁਸੀਂ ਤੁਸੀਂ ਵੀ ਕੋਈ ਫੈਸਲਾ ਲਿਆ ਹੈ ਕਿ ਤੁਸੀਂ ਕੀ ਸਿਆਸਤ 'ਚ ਆ ਸਕਦੇ ਹੋ ਜਾਂ ਜਾਨੀ ਹਰਪ੍ਰੀਤ ਸਿੰਘ ਦਾ ਹਿੱਸਾ ਬਣ ਸਕਦੇ ਹੋ ਉਹਨਾਂ ਦੀ ਪਾਰਟੀ ਦਾ ਹਿੱਸਾ ਬਣ ਸਕਦੇ ਹੋ ਉਹਨਾਂ ਦੇ ਸਮੇਂ ਦੇ ਵਿੱਚ ਦੇਖੋ ਮੈਂ ਬੇਨਤੀ ਕਰ ਚੁੱਕਾ ਕਿ ਗੁਰੂ ਰਾਮਦਾਸ ਜੀ ਦਰ ਤੋਂ ਵੱਡਾ ਹੋਰ ਕੋਈ ਦਰ ਨਹੀਂ ਹੈ ਮੈਂ ਗੁਰੂ ਰਾਮਦਾਸ ਜੀ ਦਰ ਦਾ ਸੇਵਾਦਾਰ ਹਾਂ ਔਰ ਬਾਬਾ ਬੁੱਢਾ ਸੈਗਬੀ ਦੀ ਗੱਦੀ ਦਾ ਸੇਵਾਦਾਰ ਹਾਂ ਇਸ ਤੋਂ ਵੱਡੀ ਸੇਵਾ ਜਹਾਨ ਦੇ ਵਿੱਚ ਕਿ ਖੰਡਾਂ ਬਰਾ ਮੰਡਾਂ ਦੇ ਵਿੱਚ ਕਿਤੇ ਵੀ ਇਸ ਤੋਂ ਵੱਡੀ ਨਾ ਕੋਈ ਅਸਥਾਨ ਹੈ ਤੇ ਨਾ ਕੋਈ ਇਸ ਤੋਂ ਵੱਡੀ ਸੇਵਾ ਹੈ ਤੇ ਐਸੀ ਸੇਵਾ ਛੱਡ ਕੇ ਜੋ ਕੋ ਸਿਆਸਤ ਹੈ ਉਹਦੇ ਬਾਰੇ ਸੋਚਿਆ ਵੀ ਨਹੀਂ ਜਾ ਸਕਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ